ਤੇ ਉਹਨਾਂ ਦੇ ਗੁਰੂ ਅਮਰਦਾਸ ਜੀ ਦੇ ਘਰਦਿਆਂ ਨੇ ਕਿਹਾ ਕਿ ਕੁੜੀ ਜਵਾਨ ਹੋ ਗਈ ਏ ਤੇ ਤੁਸੀਂ ਕੋਈ ਸੋਚਦੇ ਨਹੀਂ ਗੇ ਪਏ। ਤੇ ਐਨੇ ਨੂੰ ਨਾਈ ਲੰਘ ਗਿਆ, ਕਿ ਨਾਈ ਹੁੰਦੇ ਸੀ ਜਿਹੜੇ ਕਿ ਰਿਸ਼ਤਿਆਂ ਦੇ ਲਈ ਦੱਸਦੇ ਸੀ ਵੀ ਕੌਣ ਹੈ ਕੀ।
ਬਿਲਕੁਲ, ਬਿਲਕੁਲ।
ਉਸ ਵਕਤ ਐਸਾ ਹੀ ਮਾਹੌਲ ਬੱਝਾ ਕਿ ਉਹਨਾਂ ਨੇ ਉਹਨਾਂ ਨੂੰ ਪੁੱਛਿਆ, ਦੱਸੋ। ਤੇ ਮਾਂ ਜਿਹੜੀ ਹੁੰਦੀ ਹੈ ਨਾ ਜੀ, ਕੁੜੀ ਦੀ ਮਾਂ, ਉਹ ਕਹਿੰਦੀ ਕਿ ਜਿਹੜਾ ਮੇਰਾ ਜਵਾਈ ਹੋਵੇ ਨਾ, ਉਹ ਬਹੁਤ ਵੱਡਾ ਹੋਣਾ ਚਾਹੀਦਾ, ਬਹੁਤ ਖੂਬਸੂਰਤ ਹੋਣਾ ਚਾਹੀਦਾ, ਉਹਦੇ ਵਰਗਾ ਕੋਈ ਹੋਰ ਹੋਣਾ ਨਹੀਂ ਚਾਹੀਦਾ। ਉਹਦੀ ਮਨ ਦੀ ਤਮੰਨਾ ਹੈ ਕਿ ਇਹ ਮੇਰਾ ਜਿਹੜਾ ਜਵਾਈ ਹੈ, ਇਹ ਵੱਡੇ ਤੋਂ ਵੱਡੇ ਅਹੁਦੇ ਦੇ ਉੱਤੇ ਹੋਵੇ।
ਹਾਂ, ਹਰੇਕ ਪਰਿਵਾਰਾਂ 'ਚ ਮਾਂ ਦੀ ਇੱਛਾ ਹੁੰਦੀ।
ਮਾਂ ਦੀ ਇੱਕ ਆਪਣੀ ਇੱਛਾ ਹੈਗੀ, ਇਹ ਹਰ ਮਾਂ ਦੀ ਆਪਣੇ ਜਵਾਈ ਵਾਸਤੇ ਇਹ ਇੱਕ ਉਪਾਸ਼ਨਾ ਹੈਗੀ।
ਹੈਗੀ ਹੈ, ਬਿਲਕੁਲ ਠੀਕ।
ਲੋ ਜੀ, ਜਦ ਉਹ ਆਇਆ, ਬੰਦਾ ਆਇਆ ਤੇ ਉਹਨੇ ਕਿਹਾ, ਜੀ ਗੱਲ ਇਹ ਹੈ ਵੀ ਹੁਕਮ ਕਰੋ। ਕਹਿੰਦੇ ਜੀ ਇਸ ਤਰ੍ਹਾਂ ਇਸ ਤਰ੍ਹਾਂ ਪਰਿਵਾਰ ਵੱਧ ਗਿਆ ਹੈ ਤੇ ਬੇਟੀ ਦੇ ਰਿਸ਼ਤੇ ਵਾਸਤੇ। ਤੇ ਕਹਿੰਦੇ ਫਿਰ ਉਹ ਪੁੱਛਦੇ ਨੇ, ਜੀ ਦੱਸੋ ਵੀ ਉਹ ਕਿੰਨਾ ਪੜ੍ਹਿਆ ਹੈ? ਫਿਰ ਪੁੱਛਦੇ ਨੇ, ਜੀ ਤੁਸੀਂ ਦੱਸੋ ਵੀ ਉਹਦਾ ਕੱਦ ਕਾਠ ਕੀ ਹੈ? ਤੇ ਉਹਨਾਂ ਨੇ ਪੁੱਛਿਆ ਵੀ, ਕਹਿੰਦੇ ਜੀ ਗੱਲ ਇਹ ਹੈ ਕਿ ਗੁਰੂ ਦੇ ਘਰ ਢੁਕਣਾ ਹੈ, ਬਹੁਤ ਹਵੇਲੀਆਂ ਹਵੂਲੀਆਂ ਹੋਣੀਆਂ ਚਾਹੀਦੀਆਂ ਨੇ, ਬਹੁਤ ਤਗੜਾ ਘਰ ਹੋਣਾ ਚਾਹੀਦਾ ਹੈ। ਗੁਰੂ ਦੇ ਕੋਲ ਉਹਨਾਂ ਨੇ ਆਉਣਾ ਹੈ, ਗੁਰੂ ਦੇ ਘਰ 'ਚ ਆਣ ਕੇ ਗੁਰੂ ਦੀ ਬਾਤ ਸੁਣਨੀ ਹੈ ਤੇ ਕਰਨੀ ਹੈ, ਤੇ ਸਾਨੂੰ ਬਹੁਤ ਵੱਡਾ ਮੁੰਡਾ ਵਧੀਆ ਚਾਹੀਦਾ ਹੈ। ਐਨੇ ਨੂੰ ਇਹ ਕੋਲੋਂ ਲੰਘ ਪਏ ਤੇ ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਉਹਨਾਂ ਨੇ ਕਿਹਾ ਵੀ, ਗੁਰੂ ਸਾਹਿਬ ਨੇ ਕਿਹਾ, ਉਹਨੇ ਕਿਹਾ ਵੀ, ਘਰਦਿਆਂ ਨੇ ਕਿਹਾ ਵੀ ਇਹ ਜਿਹੜਾ ਆਪਣਾ ਮੁੰਡੇ ਦਾ ਕੱਦ ਕਾਠ ਹੈ ਨਾ, ਉਹ ਇਹੋ ਜਿਹਾ ਹੋਣਾ ਚਾਹੀਦਾ, ਇਹ ਜਿਹੜਾ ਜਾਂਦਾ ਪਿਆ। ਤੇ ਗੁਰੂ ਹੱਸ ਪਏ, ਹੱਸ ਪਏ, ਕਹਿੰਦੇ ਜੀ ਇਹੋ ਜਿਹਾ ਹੋਣਾ ਚਾਹੀਦਾ ਤੇ ਇਹੋ ਹੀ ਹੋਏਗਾ, ਹੋਰ ਤਾਂ ਕੋਈ ਹੋਏਗਾ ਹੀ ਨਹੀਂ।